किसान मजदूर संघर्ष कमेटी की तरफ केंद्र सरकार द्वारा किसानों और खासकर पंजाब के प्रति अपनाई जा रही तानाशाही के खिलाफ दिल्ली आंदोलन के लिए पूरी तरह तैयारी की गई।
ਅੱਛਾ।
ਨਾਲ
ਨਾਲ ਵਾਧੂ, ਚਲੋ ਵਧੀਆ ਤੇ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਕਾਲੇ ਘਨਪੁਰ ਮੇਰਾ ਪਿੰਡ ਆ, ਮੈਂ ਪਿੰਡ ਦਾ ਪ੍ਰਧਾਨ ਹਾਂ ਜੀ। ਜਥੇਬੰਦੀ ਨੇ ਜੋ ਸੇਵਾ ਮੈਨੂੰ ਸੌਂਪੀ ਹੈ, ਕੋਸ਼ਿਸ਼ ਕਰੂੰਗਾ ਵੀ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਔਰ ਵੱਧ ਚੜ੍ਹ ਕੇ ਇਹ ਸੇਵਾ ਵੀ ਨਿਭਾਊਂਗਾ ਤੇ ਆਪਣੇ ਪਿੰਡ ਸਾਰੇ ਨੂੰ ਨਾਲ ਲੈ ਕੇ ਦਿੱਲੀ ਜਾਵਾਂਗੇ।
ਜਥੇਬੰਦੀ ਤੁਹਾਡੀ ਕਿਹੜੀ ਹੈ ਤੇ ਕਦੋਂ ਜਾ ਰਹੇ ਦਿੱਲੀ?
ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਰਦਾਰ ਸਰਵਣ ਸਿੰਘ ਜੀ ਪੰਧੇਰ ਸਾਡੇ ਸੂਬੇ ਦੇ ਸੀਨੀਅਰ ਆਗੂ ਨੇ ਤੇ ਸੁਖਵਿੰਦਰ ਸਿੰਘ ਜੀ ਸਭਰਾਂ ਪ੍ਰਧਾਨ ਨੇ, ਸੂਬਾ ਪ੍ਰਧਾਨ, ਤੇ ਸਤਨਾਮ ਸਿੰਘ ਪੰਨੂ ਜੀ ਵੀ ਸੀਨੀਅਰ ਆਗੂ ਨੇ।
ਤਿਆਰੀਆਂ ਕੀ ਕੀ ਦਿੱਲੀ ਜਾਣ ਵਾਸਤੇ?
ਸਾਡੀਆਂ ਤਿਆਰੀਆਂ ਜੀ ਵੱਧ ਤੋਂ ਵੱਧ ਇੱਕ ਤੇ ਅਸੀਂ ਬੀਬੀਆਂ ਤੇ ਬੰਦੇ ਲੈ ਕੇ ਜਾਣਾ, ਦੂਜਾ ਨਾਲ ਜੋ ਰਾਸ਼ਨ ਪਾਣੀ ਦਾ ਪ੍ਰੋਗਰਾਮ ਹੈ ਸਾਰਾ, ਜੋ ਖਾਣ ਪੀਣ ਦੀ ਵਸਤਾਂ ਨੇ, ਬਾਲਣ ਲੱਕੜੀ ਆ ਜਿਹੜਾ ਕਿ ਜਿਹਦੇ ਨਾਲ ਰਾਸ਼ਨ ਬਣਨਾ ਹੈ, ਉਹ ਵੀ ਲੈ ਕੇ ਜਾਵਾਂਗੇ। ਬਾਕੀ ਸਾਨੂੰ ਆਪਣੇ ਸੰਪਰਦਾਵਾਂ ਵੱਲੋਂ ਵੀ ਸੱਦਾ ਆਇਆ ਵਾ ਵੀ ਅਸੀਂ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਜਿਹੜਾ ਸਾਰਾ ਅਸੀਂ ਕਰਾਂਗੇ, ਤੁਹਾਨੂੰ ਲੋੜ ਨਹੀਂ ਆ, ਪਰ ਅਸੀਂ ਫਿਰ ਵੀ ਆਪਣਾ ਰਾਸ਼ਨ ਪਾਣੀ ਸਮੇਤ ਲੈ ਕੇ ਜਾਵਾਂਗੇ ਜੀ ਤੇ ਵੱਧ ਤੋਂ ਵੱਧ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਦਿੱਲੀ ਪਹੁੰਚਾਂਗੇ ਤੇ ਦਿੱਲੀ ਮੋਰਚਾ ਜਿੱਤ ਕੇ ਆਵਾਂਗੇ। ਐਰਕੀ ਮੋਦੀ ਦੀ ਸਰਕਾਰ ਦੇ ਭਰੋਸੇ ਨਹੀਂ ਰਵਾਂਗੇ। ਜੋ ਵੀ ਮੰਗਾਂ ਹੋਣਗੀਆਂ, ਜੋ ਲਿਖਤੀ ਲੈ ਕੇ ਆਵਾਂਗੇ, ਉਹਦਾ ਭਰੋਸੇ ਤੇ ਨਹੀਂ ਆਵਾਂਗੇ।
ਮੰਗਾਂ ਹੈ ਕੀ?
ਮੰਗਾਂ ਸਾਡੀਆਂ ਜੀ ਜੋ ਇੱਕ ਤੇ ਜਿਹੜੇ ਕਾਲੇ ਕਾਨੂੰਨ ਤਿੰਨ ਪਹਿਲੋਂ ਰੱਦ ਹੋ ਚੁੱਕੇ ਆ, ਇਹ ਸਰਕਾਰਾਂ ਹਾਨੇ ਬਹਾਨੇ ਫਿਰ ਉਹ ਕਾਨੂੰਨ ਜਿਹੜੀ ਆ ਕਿਸੇ ਨਾ ਕਿਸੇ ਬਹਾਨੇ ਲਾਗੂ ਕਰੀ ਜਾਂਦੀਆਂ ਨੇ। ਦੂਜਾ ਜੋ ਆਪਣਾ ਐਮਐਸਪੀ ਗਰੰਟੀ ਕਾਨੂੰਨ ਜੋ ਇਹਨਾਂ ਨੇ ਉਦੋਂ ਕਿਹਾ ਸੀਗਾ ਵੀ ਅਸੀਂ ਉਹ ਕਮੇਟੀ ਬਿਠਾ ਦਿੰਦੇ ਆ ਤੇ ਇਹਦਾ ਵੀ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਅਸੀਂ ਸਾਰਾ ਨਿਤਾਰਾ ਜਿਹੜਾ ਦੇ ਦਿਆਂਗੇ, ਪਰ ਸਰਕਾਰ ਨੇ ਸਾਨੂੰ ਛਲ ਕੇ ਉੱਥੋਂ ਉਠਾ ਦਿੱਤਾ ਤੇ ਜਿਹੜੀਆਂ ਸਾਡੀਆਂ ਮੰਗਾਂ ਰਹਿ ਗਈਆਂ ਨੇ, ਉਹ ਮੰਗਾਂ ਸਾਡੀਆਂ ਸਰਕਾਰ ਹਾਲੇ ਪੂਰੀਆਂ ਨਹੀਂ ਕਰ ਰਹੀ। ਜੋ 26 ਜਨਵਰੀ ਨੂੰ ਸਾਡੇ ਨੌਜਵਾਨਾਂ ਦੇ ਉੱਤੇ ਲਾਲ ਕਿਲੇ ਦੇ ਜਾਣ ਕਰਕੇ ਜਿਹੜੇ ਪਰਚੇ ਇਹਨਾਂ ਸਰਕਾਰਾਂ ਨੇ ਕੀਤੇ ਨੇ, ਝੂਠੇ ਪਰਚੇ ਕੀਤੇ ਨੇ, ਉਹ ਹਾਲੇ ਤੱਕ ਇਹਨਾਂ ਨੇ ਉਦੋਂ ਕਿਹਾ ਸੀ ਅਸੀਂ ਪਰਚੇ ਰੱਦ ਕਰ ਦੇਵਾਂਗੇ, ਪਰ ਹਾਲੇ ਤੱਕ ਪਰਚੇ ਰੱਦ ਨਹੀਂ ਕੀਤੇ। ਤੇ ਨੌਜਵਾਨਾਂ ਨੂੰ ਅਜੇ ਵੀ ਇਹ ਧਮਕਾਉਂਦੇ ਨੇ ਵੀ ਅਸੀਂ ਤੁਹਾਨੂੰ ਗ੍ਰਿਫਤਾਰ ਕਰਾਂਗੇ।
ਕਹਿੰਦੇ ਹਰਿਆਣਾ ਸਰਕਾਰ ਨੇ ਬੜੇ ਪ੍ਰਬੰਧ ਕੀਤੇ ਕਰ ਰਿਹਾ ਕਿ ਤਾਰਾਂ ਤੱਕ ਲਾਈ ਗਏ ਨੇ, ਬੈਰੀਕੇਡ ਵੱਡੇ ਲਾਏ ਗਏ ਨੇ।
ਵੇਖੋ ਜੀ, ਸਰਕਾਰਾਂ ਸਾਰਾ ਕੁਝ ਕਰਦੀਆਂ ਜੀ, ਹੱਥ ਕੰਡੇ ਅਪਣਾਉਂਦੀਆਂ ਨੇ, ਪਰ ਜੇ ਸਰਕਾਰਾਂ ਤੋਂ ਆਪਾਂ ਪੰਜਾਬੀ ਲੋਕ ਡਰ ਗਏ, ਕਿਸਾਨ ਲੋਕ ਜਾਂ ਮਜ਼ਦੂਰ ਡਰ ਗਏ, ਤੇ ਫਿਰ ਤੇ ਘਰ ਵਿੱਚ ਬਹਿ ਕੇ ਔਖਾ ਹੋ ਜਾਊਗਾ। ਇਹ ਸਰਕਾਰ ਤੇ ਕਿਸੇ ਨੂੰ ਰੋਟੀ ਵੀ ਨਹੀਂ ਖਾਣ ਦਊਗੀ। ਤੇ ਇਸ ਵਾਸਤੇ ਜਿੰਨੇ ਮਰਜ਼ੀ ਤਗੜੇ ਪ੍ਰਬੰਧ ਸਰਕਾਰ ਕਰ ਲਵੇ, ਤੇ ਅਸੀਂ ਵੀ ਐਰਕੀ ਵੱਡੇ ਪ੍ਰਬੰਧ ਲੈ ਕੇ ਚੱਲੇ ਹਾਂ। ਅੱਗੇ ਤੇ ਅਸੀਂ ਵੀ ਉੱਦਾਂ ਆਪ ਮੁਹਾਰੇ ਚਲੇ ਗਏ ਸੀ, ਪਰ ਸਾਡੇ ਕੋਲ ਵੀ ਐਰਕੀ ਪ੍ਰਬੰਧ ਬਹੁਤ ਵੱਡੇ ਨੇ। 4x4 tractor ਨੇ ਸਾਡੇ ਕੋਲ, ਜਿਨ੍ਹਾਂ ਦੇ ਗਾੜੀ JCB machine ਵਾਲੇ ਕਿਰਾਏ ਲਗਾ ਦਿੱਤੇ ਗਏ ਨੇ, ਨਾਲ JCB ਮਸ਼ੀਨਾਂ ਸਾਡੀਆਂ ਤਿਆਰ ਨੇ। ਜਿੰਨੇ ਵੀ ਬੈਰੀਕੇਡਿੰਗ ਹੋ ਗਏ, ਪੁੱਟ ਪੁੱਟ ਕੇ ਲਾਂਭੇ ਸੁੱਟਾਂਗੇ ਤੇ ਦਿੱਲੀ ਪਹੁੰਚਾਂਗੇ।
ਕਹਿੰਦੇ ਹਰਿਆਣਾ ਦੇ ਤੇਲ ਦੇਣਾ ਕਿ ਬੰਦ ਕਰਤਾ ਕਿਸਾਨਾਂ ਪੰਜਾਬ ਦੇ ਅੰਦਰ।
ਸਾਰਾ ਤੇਲ ਦਾ ਪ੍ਰਬੰਧ ਅਸੀਂ ਪਹਿਲਾਂ ਕਰ ਲਿਆ ਜੀ। ਸਾਨੂੰ ਪਤਾ ਵੀ ਇਹ ਸਰਕਾਰਾਂ ਇਹ ਛਲ ਕਰਨਗੀਆਂ। ਅਸੀਂ ਤੇਲ ਆਪਣੇ ਦੋ ਦੋ ਚਾਰ ਚਾਰ ਡਰਮ ਜਿਹੜੇ ਆ ਭਰਾ ਕੇ ਰੱਖ ਲਏ ਆ ਤੇ ਪੂਰਾ ਪ੍ਰਬੰਧ ਆ ਜੀ ਤੇਲ ਦਾ। ਸਾਨੂੰ ਕੋਈ ਖਤਰਾ ਨਹੀਂ, ਭਾਵੇਂ ਅੱਜ ਤੋਂ ਬੰਦ ਕਰ ਦੇਣ, ਸਾਨੂੰ ਕੋਈ ਖਤਰਾ ਨਹੀਂ।
ਅਪੀਲ ਕੀ ਕਰਨਾ ਚਾਹੋਗੇ ਪੰਜਾਬ ਵਾਲਿਆਂ?
ਅਸੀਂ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਨਾ, ਕੋਈ ਵੀ ਜੀ ਆ, ਇਸ ਸੇਵਾ ਤੋਂ ਵਾਂਝਾ ਨਾ ਰਹਿ ਜਾਵੇ, ਇਸ ਸੇਵਾ ਦੇ ਵਿੱਚ ਹਿੱਸਾ ਪਾਵਣ। ਜਿੱਦਾਂ ਅੱਗੇ ਜਿਹੜੇ ਕਈ ਰਹਿ ਗਏ ਸੀ, ਜਦੋਂ ਮੋਰਚਾ ਜਿੱਤਿਆ ਗਿਆ ਤਾਂ ਉਹ ਕਹਿੰਦੇ ਸੀ ਅਸੀਂ ਵੀ ਜਾਂਦੇ ਤੇ ਸਾਡਾ ਵੀ ਕੋਈ ਨਾਂ ਹੁੰਦਾ। ਅਸੀਂ ਕਹਿੰਦੇ ਵੀ ਜਿਹੜਾ ਕੋਈ ਅੱਗੇ ਰਹਿ ਗਿਆ ਸੀ, ਐਰਕੀ ਨਾ ਰਵੇ। ਸਾਰੀ ਸੰਗਤ ਨੂੰ ਅਪੀਲ ਆ, ਪੰਜਾਬੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਇਸ ਸੰਘਰਸ਼ ਵਿੱਚ ਹਿੱਸਾ ਲੈਣ ਤੇ ਇਹ ਸੰਘਰਸ਼ ਜਿਹੜਾ ਸੌਖਾ ਜਿੱਤਿਆ ਜਾਵੇ ਤੇ ਸਰਕਾਰਾਂ ਨੂੰ ਮੂੰਹ ਦਿਖਾਣੀ ਪਵੇ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਵੇਲ ਸਿੰਘ, ਪਿੰਡ ਧੌਲ ਕਲਾਂ ਤੋਂ, ਜ਼ੋਨ ਰਾਮਦੀਪ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਬੋਲਦਾ ਜੀ।
ਕੀ ਕਹਿਣਾ ਚਾਹੋਗੇ, ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਦਿੱਲੀ ਕੂਚ ਵਾਸਤੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ?
ਅਸੀਂ ਉਸ ਦੇ ਵਿੱਚ ਪੂਰੇ ਪ੍ਰਬੰਧ ਕੀਤੇ ਆ। ਜ਼ੋਨਾਂ ਵਾਈਜ਼ ਸਾਡੀਆਂ ਹਜ਼ਾਰਾਂ ਦੇ ਹਿਸਾਬ ਦੇ ਨਾਲ, ਇੱਕ ਜ਼ੋਨ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਸਾਡੀਆਂ ਟਰੈਕਟਰ ਟਰਾਲੀਆਂ ਪਹੁੰਚਣਗੀਆਂ ਤੇ ਲੱਖਾਂ ਦੀ ਤਾਦਾਦ ਜਿਹੜੀ ਆ ਉੱਥੇ ਸੰਗਤ ਜਿਹੜੀ ਆ ਉਹ ਪਹੁੰਚੇਗੀ।
ਕੀ ਕੀ ਸਮਾਨ ਨਾਲ ਲੈ ਕੇ ਜਾ ਰਹੇ ਹੋ?
ਅਸੀਂ ਜੀ ਸਿਲੰਡਰ, ਚੁੱਲ੍ਹਾ, ਬਾਲਣ ਤੇ ਚਕਲਾ ਵੇਲਣਾ, ਮਤਲਬ ਰਾਸ਼ਨ ਪਾਣੀ ਜੋ ਵੀ ਸਾਨੂੰ ਉੱਥੇ ਲੋੜ ਹੈ, ਅਸੀਂ ਉਹ ਸਭ ਕੁਝ ਨਾਲ ਲੈ ਕੇ ਜਾ ਰਹੇ ਹਾਂ ਜੀ।
ਤੇ ਲੱਗਦਾ ਕਿ ਸਰਕਾਰ ਇਸ ਟਾਈਮ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਰਹਿ ਗਈਆਂ ਨੇ, ਮੰਨ ਲਏਗੀ?
ਹਾਂ ਜੀ, ਅਸੀਂ ਮੰਗਾਂ ਜਿਹੜੀਆਂ ਮੰਗਾਂ ਸਾਡੀਆਂ ਰਹਿ ਗਈਆਂ ਸੀ ਉਹ ਮਨਵਾ ਕੇ ਆਵਾਂਗੇ। ਜਿੰਨਾ ਚਿਰ ਅਜੇ ਸਾਡੀਆਂ ਮੰਗਾਂ ਨਹੀਂ ਮੰਨਦੇ, ਐਰਕੀ ਅਸੀਂ ਧਰਨਾ ਨਹੀਂ ਚੁੱਕਾਂਗੇ।
ਸਰਕਾਰ ਨੇ ਜਿਹੜਾ ਹਰਿਆਣੇ ਦੀ ਸਰਕਾਰ, ਉਹਨਾਂ ਨੇ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਤੋਂ ਮਨਾ ਕਰ ਦਿੱਤਾ, ਕਿ ਲੱਗਦਾ ਕਿ ਪੰਜਾਬ ਦੇ ਵਿੱਚੋਂ ਤੇਲ ਲੈ ਕੇ ਜਾਊ ਹਰਿਆਣੇ ਵਾਸਤੇ?
ਹਾਂਜੀ ਬਿਲਕੁਲ, ਜੇ ਉਹਨਾਂ ਨੇ ਹਰਿਆਣੇ ਵਾਲਿਆਂ ਨੂੰ ਤੇਲ ਤੋਂ ਮਨਾ ਕਰ ਦਿੱਤਾ ਵੀ ਉਹਨਾਂ ਨੂੰ ਤੇਲ ਨਹੀਂ ਪਾ ਕੇ ਦਿੱਤਾ ਜਾਵੇਗਾ, ਪਰ ਅਸੀਂ ਪੰਜਾਬ ਵਾਲੇ ਅਸੀਂ ਉਹਨਾਂ ਦੇ ਟਰੈਕਟਰਾਂ 'ਚ ਤੇਲ ਪਾਵਾਂਗੇ। ਅਸੀਂ ਤੇਲ ਨਾਲ ਲੈ ਕੇ ਜਾ ਰਹੇ ਹਾਂ ਜੀ, 250-250, 300-300 ਲੀਟਰ ਨਾਲ ਤੇਲ ਲੈ ਕੇ ਜਾ ਰਹੇ ਹਾਂ ਟਰਾਲੀਆਂ ਦੇ ਵਿੱਚ।
ਕਿੰਨੇ ਕੁ ਟਰੈਕਟਰ ਤੁਹਾਡੇ ਇੱਥੋਂ ਏਰੀਏ ਤੋਂ ਜਾ ਰਹੇ ਨੇ, ਕਿੰਨੇ ਕੁ ਲੋਕ ਜਾ ਰਹੇ ਨੇ?
ਸਾਡੇ ਜ਼ੋਨ ਰਾਮਤੀਰਥ ਦੇ ਵਿੱਚੋਂ ਸਾਡੀ 1000 ਟਰਾਲੀ ਘੱਟ ਤੋਂ ਘੱਟ ਸਾਡੀ ਤਿਆਰ ਹੈ ਜੀ ਨਾਲ ਜਾਣ ਨੂੰ।
ਕੋਈ ਮੀਟਿੰਗ ਹੋਈ ਸਰਕਾਰ ਦੇ ਨਾਲ, ਸੈਂਟਰ ਨਾਲ ਜਾਂ ਪੰਜਾਬ ਸਰਕਾਰ?
ਹਾਂਜੀ, ਮੀਟਿੰਗ ਹੋਈ ਸੀ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨਾਲ ਉਹਨਾਂ ਨਾਲ ਮੀਟਿੰਗ ਹੋਈ ਸੀ, ਪਰ ਉਸ ਦਾ ਕੋਈ ਸਿੱਟਾ ਨਹੀਂ ਨਿਕਲਿਆ ਜੀ।
ਹੋਰ ਵੀ ਜਥੇਬੰਦੀਆਂ ਨਾਲ ਤੁਹਾਡੇ?
ਹਾਂਜੀ, 18 ਜਥੇਬੰਦੀਆਂ ਨਾਲ ਨੇ ਤੇ ਟੋਟਲ ਜਿਹੜੀਆਂ ਬਾਹਰ ਦੀ ਸਟੇਜਾਂ ਨੇ, ਟੋਟਲ ਸਾਡੀਆਂ 76 ਜਥੇਬੰਦੀਆਂ ਨੇ ਜਿਹੜੀਆਂ ਉੱਥੇ ਦਿੱਲੀ ਨੂੰ ਕੂਚ ਕਰ ਰਹੀਆਂ ਜੀ।